ਹਾਂਜੀ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਜਸਪਾਲ ਸਿੰਘ, ਭਾਰਤੀ ਆਮ ਜਨਤਾ ਪਾਰਟੀ ਹਲਕਾ ਇੰਚਾਰਜ।
ਠੀਕ ਹੈ ਜੀ। ਜਸਪਾਲ ਸਿੰਘ ਜੀ, ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਕਾਰਨ ਆ?
ਇਹ ਸਰ ਜੀ, ਅੱਜ ਤੋਂ 15-20 ਸਾਲ ਪਹਿਲਾਂ ਇੱਥੇ ਪਿੰਡ ਤੋਗਾ ਦੇ ਵਿੱਚ ਇੱਕ ਸਮੱਸਿਆ ਆਈ ਸੀ ਸਾਡੇ ਕੋਲ, ਲਖਵਿੰਦਰ ਸਿੰਘ ਲੈ ਕੇ ਆਏ ਸੀਗੇ ਆਪਣੇ ਪਿੰਡ ਤੋਗਾ ਦੇ। ਇਹ ਉੱਥੇ ਯਾਨੀ ਕਿ ਪਿੰਡ ਦਾ ਸਰਪੰਚ ਜਿਹੜਾ ਇੰਦਰ ਸਿੰਘ, ਉਹਨਾਂ ਨੇ ਉੱਥੇ ਕਲੋਨੀ ਕੱਟੀ ਸੀਗੀ ਤੇ ਤਕਰੀਬਨ ਉੱਥੇ 15-20 ਘਰ ਬਣੇ ਪਏ ਆ।
ਠੀਕ ਹੈ ਜੀ।
ਹਨਾ, ਤੇ ਉਸ ਵਿੱਚ ਜਿਹੜੀ ਕਲੋਨੀ ਕੱਟੀ ਹੈ, ਉਹਦੇ ਵਿੱਚ ਸਾਡੇ ਲਖਵਿੰਦਰ ਸਿੰਘ ਨੇ ਵੀ ਥਾਂ ਲਈ ਹੋਈ ਸੀਗੀ।
ਠੀਕ ਹੈ ਜੀ।
ਤੇ ਇਹਨੂੰ ਇਕੱਲੇ ਨੂੰ ਥਾਂ ਤੋਂ ਰੋਕਿਆ ਜਾ ਰਿਹਾ, ਬਾਕੀ ਤਾਂ ਨਹੀਂ ਤਕਰੀਬਨ ਸਾਰੀ ਉੱਥੇ ਕਲੋਨੀ ਕੱਟੀ ਪਈ ਹੈ, ਬਣੀ ਪਈ ਹੈ। ਹਾਂਜੀ, ਤੇ ਇਹਨੂੰ ਪਰੇਸ਼ਾਨ ਕੀਤਾ ਜਾ ਰਿਹਾ ਵਾ, ਜਦ ਕਿ ਇਹਦੇ ਕੋਲ 15 ਸਾਲ ਤੋਂ ਪਹਿਲਾਂ ਦੇ ਪੁਰਾਣੇ ਪ੍ਰੂਫ ਹੈਗੇ ਹਨ ਵੀ ਜਿੱਦਾਂ ਉਹਨਾਂ ਨੇ ਇਹ ਥਾਂ ਵੰਡ ਕੇ ਦਿੱਤੀ ਹੈ।
ਠੀਕ ਹੈ ਜੀ।
ਹਾਂਜੀ, ਤੇ ਅਸੀਂ ਕਈ ਵਾਰ ਵੀ ਬੀਡੀਓ ਸਾਹਿਬ ਦੇ ਜਾਂ ਡੀਸੀ ਸਾਹਿਬ ਦੇ ਜਾ ਚੁੱਕੇ ਆ। ਇਸੇ ਕੇਸ ਦੇ ਵਿੱਚ ਸਰਪੰਚ ਪਿਛਲੇ ਕੁਝ ਸਮੇਂ ਤੋਂ ਸਸਪੈਂਡ ਰਿਹਾ ਵਾ, ਪਰ ਫਿਰ ਵੀ ਹਜੇ ਵੀ ਉਹ ਇਸ ਚੀਜ਼ ਨੂੰ ਧੱਕੇਸ਼ਾਹੀ ਨਾਲ ਯਾਨੀ ਕੰਮ ਕਰ ਰਿਹਾ ਵਾ।
ਤੇ ਕਾਰਨ ਕੀ ਹੈ ਜੀ ਇਹਨਾਂ ਨੂੰ ਪਰੇਸ਼ਾਨ ਕਰ ਰਹੇ ਨੇ?
ਇਹ ਪਰੇਸ਼ਾਨ ਕਰਨ ਦਾ ਕਾਰਨ ਇਹ ਹੈ ਕਿ ਸਰ ਜੀ, ਜਿੱਦਾਂ ਹੁਣ ਵੋਟਾਂ ਤੋਂ ਹਾਰ ਗਿਆ ਤੇ ਹੁਣ ਵੀ ਯਾਨੀ ਕਿ ਦਰਖਾਸਤਾਂ ਦੇ ਰਿਹਾ ਵਾ ਵੀ ਇਹਨਾਂ ਨੂੰ ਥਾਂ ਨਹੀਂ ਬਣਾਉਣ ਦੇਣੀ। ਤੇ ਜਿੱਦਾਂ ਕਿ ਪਹਿਲੋਂ ਜਿਹੜੇ ਮਕਾਨ ਬਣੇ ਆ, ਉਹਨਾਂ ਦੇ ਸਬੰਧ ਵਿੱਚ ਅਸੀਂ ਬੀਡੀਓ ਸਾਹਿਬ ਨੂੰ ਵੀ ਮਿਲੇ ਆ, ਉਹਨਾਂ ਨੂੰ ਵੀ ਗੱਲ ਕੀਤੀ। ਉਹ ਕਹਿ ਰਿਹਾ ਵਾ ਵੀ ਜਿਹੜੇ ਅਸੀਂ ਲੈਂਟਰ ਪੈ ਗਿਆ ਸੀ, ਉਹਨਾਂ ਨੂੰ ਕੁਝ ਕਰਦੇ, ਦੁਬਾਰਾ ਨਹੀਂ ਬਣਾਉਣ ਦੇਣੇ ਕਿਸੇ ਨੂੰ।
ਯਾਨੀ ਇਹਨਾਂ ਨੂੰ ਲੈਂਟਰ ਨਹੀਂ ਪਾਉਣ ਦੇ?
ਇਹਨਾਂ ਨੂੰ ਲੈਂਟਰ ਨਹੀਂ ਪਾਉਣ ਦੇ ਰਹੇ ਤੇ ਇਹਨਾਂ ਨੂੰ ਪਰੇਸ਼ਾਨ ਕਰ ਰਹੇ ਆ।
ਤੇ ਇਸ ਸੰਬੰਧੀ ਤੁਸੀਂ ਸਰਕਾਰੀ ਦਰਬਾਰੇ ਕਿਤੇ ਆਪਣੀ ਗੱਲ ਪਹੁੰਚਾਈ ਹੈ?
ਹਾਂਜੀ, ਇਸੇ ਸੰਬੰਧੀ ਹੁਣ ਅਸੀਂ ਇੱਕ ਆਰਟੀਆਈ ਪਾ ਕੇ ਆਏ ਆ।
ਹਾਂਜੀ।
2019 ਤੋਂ ਲੈ ਕੇ 2024 ਤੱਕ ਜੋ ਵੀ ਇਹਨਾਂ ਦਾ ਲੇਖਾ ਜੋਖਾ ਹੈਗਾ ਸਾਰਾ, ਜੇ ਨਰੇਗਾ ਵੱਲੋਂ ਜਾਂ ਇਹਨਾਂ ਨੂੰ ਪੰਚਾਇਤੀ ਫੰਡ ਵੱਲੋਂ ਸਾਰਾ ਹੀ ਉਹਦੀ ਜਾਣਕਾਰੀ ਮੰਗੀ ਹੈ। ਤੇ ਨੰਬਰ 2, ਜਿਹੜਾ ਵੀ ਇਹਨਾਂ ਕੋ ਇਹ ਸਾਰਾ ਵੇਰਵੇ ਦੇ ਹਿਸਾਬ ਨਾਲ ਮੰਗਿਆ ਗਿਆ ਸਾਰਾ ਹੀ ਇਹਨਾਂ ਕੋ।
ਠੀਕ ਹੈ ਜੀ।
ਹਾਂਜੀ।
ਧੰਨਵਾਦ। ਹਾਂਜੀ ਸਰ, ਕੀ ਨਾਮ ਤੁਹਾਡਾ?
ਸਭ ਤੋਂ ਪਹਿਲਾਂ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਮੈਂ ਗੁਰਪ੍ਰੀਤ ਸਿੰਘ ਧਾਰੀਵਾਲ, ਜਨਰਲ ਸੈਕਟਰੀ ਪੰਜਾਬ, ਭਾਰਤੀ ਆਮ ਜਨਤਾ ਪਾਰਟੀ।
ਧਾਰੀਵਾਲ ਸਾਹਿਬ, ਅੱਜ ਤੁਸੀਂ ਪਾਰਟੀ ਦਫ਼ਤਰ ਵਿਖੇ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਕਾਰਨ ਹੈ?
ਇਹਦਾ ਕਾਰਨ ਹੈਗਾ ਜੀ, ਇਹ ਪਿੰਡ ਤੋਂਗਾ ਤੋਂ ਆਏ ਨੇ ਸਾਡੇ ਕੋਲ ਬੰਦੇ ਨੇ, ਸਾਡੇ ਆਪਣੀ ਪਾਰਟੀ ਦੇ ਜੀ। ਇਹਨਾਂ ਨਾਲ ਉੱਥੋਂ ਦਾ ਤੋਂਗਾ ਪਿੰਡ ਦਾ ਜਿਹੜਾ ਸਰਪੰਚ ਬਹੁਤ ਧੱਕਾ ਕਰ ਰਿਹਾ ਆ। ਉਹ ਸਾਡੇ ਵੀਰ ਜਸਪਾਲ ਸਿੰਘ ਜੀ ਵਿਸਤਾਰ ਨਾਲ ਦੱਸ ਚੁੱਕੇ ਆ। ਇਹਦੇ ਕਾਰਨ ਕੀ ਆ, ਇਹਨਾਂ ਦੇ ਅੱਗੇ ਕਲੋਨੀ ਜਿਹੜੀ ਕੱਟੀ ਪਈ ਆ, ਇਹਨਾਂ ਦਾ ਵੀ ਉਹਦੇ ਵਿੱਚ ਥਾਂ ਹੈਗਾ ਆ। ਉਹ ਜਿਹੜਾ ਸਰਪੰਚ ਆ, ਹੁਣ ਇਹਨਾਂ ਨਾਲ ਕਦਨ ਕਿਸ ਗੱਲ ਤੋਂ ਲੱਗ ਰਿਹਾ ਆ, ਜਿਹੜਾ ਇਹਨਾਂ ਨੂੰ ਆਪਣੀ ਉਸਾਰੀ ਕਰਨ ਨਹੀਂ ਦੇ ਰਿਹਾ ਜੀ ਉਹ।
ਅੱਛਾ, ਤੁਹਾਨੂੰ ਪੁੱਛਣਾ, ਜਿਹੜੀ ਕਲੋਨੀ ਹੈ ਸਰਕਾਰ ਦੀ ਕੱਟੀ ਹੋਈ ਹੈ ਕਿ ਜਿੱਦਾਂ ਪੰਜ ਪੰਜ ਮਰਲੇ ਫ੍ਰੀ ਮਿਲਦੇ ਸੀ ਐਸਸੀ
ਨਹੀਂ ਜੀ, ਸਰਪੰਚ ਵੱਲੋਂ ਕੱਟੀ ਗਈ ਆ, ਕੋਈ ਸਰਕਾਰ ਵੱਲੋਂ ਨਹੀਂ ਕੱਟੀ ਗਈ ਕਲੋਨੀ।
ਮਾਲਕੀ ਵਾਲੀ ਆ ਉਹਦੀ?
ਹਾਂਜੀ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਹੁਣ ਅਸੀਂ ਮਾਨਯੋਗ ਆਪਣੇ ਡੀਸੀ ਸਾਹਿਬ ਨੂੰ ਕਈ ਵਾਰੀ ਮਿਲ ਚੁੱਕੇ ਹਾਂ, ਆਪਣੇ ਵੀਡੀਓ ਸਾਹਿਬ ਨੂੰ ਮਿਲ ਚੁੱਕੇ ਹਾਂ, ਪਰ ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ। ਇਸ ਸਬੰਧ ਵਿੱਚ ਅਸੀਂ 22 ਤਰੀਕ ਦਿਨ ਸੋਮਵਾਰ ਨੂੰ ਬੀਡੀਓ ਦਫ਼ਤਰ ਮੂਹਰੇ ਧਰਨਾ ਪ੍ਰਦਰਸ਼ਨ ਕਰਾਂਗੇ ਔਰ ਜਦ ਤੱਕ ਇਹਨਾਂ ਨੂੰ ਪੂਰਾ ਇਨਸਾਫ ਨਹੀਂ ਮਿਲ ਜਾਂਦਾ, ਤਦ ਤੱਕ ਬੈਠਾਂਗੇ। ਦੂਸਰੀ ਇੱਕ ਪ੍ਰਵੇਸ਼ ਨਗਰ ਦਾ ਬਹੁਤ ਚਿਰ ਤੋਂ ਮਸਲਾ ਚੱਲ ਰਿਹਾ ਧਰਮਸ਼ਾਲਾ ਦਾ, ਉਹਦੇ ਵਿੱਚ ਬੀਡੀਓ ਸਾਹਿਬ ਨੇ ਅੱਜ ਤੱਕ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਹੈਗੀ। ਪਿੰਡ ਦੀ ਧਰਮਸ਼ਾਲਾ ਅੱਜ ਵੀ ਉੱਥੇ ਰੁਕੀ ਪਈ ਆ, ਉਹਦਾ ਵੀ ਮਸਲਾ ਵਿੱਚ ਲਿਆ ਜਾਏਗਾ। ਮੈਂ ਸਮੂਹ ਵਾਲਮੀਕ ਭਾਈਚਾਰੇ, ਮਜ਼੍ਹਬੀ ਸਿੱਖ ਭਾਈਚਾਰੇ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ, ਜੋ ਕਿ ਆਪਣੇ ਸਮਾਜ ਦੀ ਧਰਮਸ਼ਾਲਾ ਢਾਈ ਗਈ ਆ, ਉਹਨੂੰ ਬਣਾਉਣ ਦੇ ਲਈ, ਉਹਦਾ ਹੱਕ ਲੈਣ ਦੇ ਲਈ ਆਪਾਂ ਬੀਡੀਓ ਦਫ਼ਤਰ ਸਾਰੇ ਇਕੱਠੇ ਹੋਈਏ ਔਰ ਜੋ ਕਿ ਆਪਾਂ ਨੂੰ ਹੱਕ ਮਿਲ ਸਕੇ।
ਭਾਈ ਸਾਹਿਬ, ਤੁਸੀਂ ਵੀ ਇੱਕ ਰਾਜਨੀਤਿਕ ਬੰਦੇ ਹੋ, ਦੇਖਦੇ ਹੋ, ਕੀ ਕਾਰਨ ਆ ਆਪ ਦੀ ਸਰਕਾਰ 'ਚ ਜਿਹੜੇ ਅਫਸਰਸ਼ਾਹੀ ਸੁਣਵਾਈ ਨਹੀਂ ਕਰ ਰਹੀ, ਤੁਹਾਨੂੰ ਧਰਨੇ ਲਾਣੇ ਪੈ ਰਹੇ ਆ?
ਸਰ, ਜੇ ਸੁਣਵਾਈ ਹੁੰਦੀ ਹੋਵੇ ਧਰਨਿਆਂ ਦੀ ਕੋਈ ਲੋੜ ਨਾ ਪਵੇ। ਆਪ ਸਰਕਾਰ ਜਿਹੜੀ ਆ ਜੀ ਬਿਲਕੁਲ ਫੇਲ ਹੋ ਚੁੱਕੀ ਆ। ਇਹਦੇ ਵਿੱਚ ਕੋਈ ਵੀ ਅਫਸਰ ਕਿਸੇ ਵੀ ਤਰ੍ਹਾਂ ਦਾ ਕੋਈ ਕੰਮ ਨਹੀਂ ਕਰ ਰਿਹਾ ਹੈਗਾ। ਜਿਵੇਂ ਦੇਖ ਲਓ ਤੁਸੀਂ, ਕਾਫੀ ਚਿਰ ਤੋਂ ਸੋਨੀ ਭੱਠੇ ਵਾਲਾ ਮਸਲਾ ਚੱਲ ਰਿਹਾ ਆ, ਜ਼ਮੀਨ ਦੱਬ ਕੇ ਬੈਠਾ ਸੀਗਾ, ਉਹਦੇ ਵਿੱਚ ਵੀ ਅਸੀਂ ਕਈ ਵਾਰੀ ਡੀਸੀ ਸਾਹਿਬ ਨੂੰ ਮਿਲ ਚੁੱਕੇ ਆ, ਕਈ ਕੁਛ ਕਰ ਚੁੱਕੇ ਆ, ਪਰ ਸਾਡੀ ਕਿਤੇ ਸੁਣਵਾਈ ਨਹੀਂ ਹੋ ਰਹੀ ਜੀ।
ਠੀਕ।
ਤੇ 23 ਤਰੀਕ ਦਿਨ ਸੋਮਵਾਰ ਨੂੰ ਅਸੀਂ ਉੱਥੇ ਬੀਡੀਓ ਦਾ ਧਰਨਾ ਪ੍ਰਦਰਸ਼ਨ ਕਰਾਂਗੇ, ਤਦ ਤੱਕ ਕਰਾਂਗੇ ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲ ਜਾਂਦਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ।